ਕੀਤਾ ਜਾ ਰਿਹਾ ਹੋਵੇ।
ਸਤਿ ਸ਼੍ਰੀ ਅਕਾਲ ਜੀ। ਜਿਹੜਾ ਤੁਸੀਂ ਇਹ ਸਵਾਲ ਕੀਤਾ ਹੜ੍ਹਾਂ ਦੇ ਬਾਰੇ, ਇਸ ਕੋਈ ਸ਼ੱਕ ਨਹੀਂ ਵੀ ਪੂਰੇ ਪੰਜਾਬ ਹੀ ਜਿਹੜੇ ਸਾਡੇ ਬਹੁਤ ਸਾਰੇ ਜ਼ਿਲ੍ਹੇ ਨੇ, ਉਹ ਪਾਣੀ ਦੀ ਮਾਰ ਦੇ ਵਿੱਚ ਨੇ। ਪਰ ਬਠਿੰਡੇ ਵਿੱਚ ਜਿਹੜਾ ਹੈਗਾ, ਕੁਝ ਕਨਾਲ ਦੇ ਥੋੜ੍ਹਾ ਬਹੁਤਾ ਬਰੀਚ ਹੋਇਆ, ਪਰ ਸਾਨੂੰ ਕੋਈ ਐਡਾ ਬਹੁਤ ਵੱਡਾ ਖਤਰਾ ਬਠਿੰਡੇ ਵਿੱਚ ਨਹੀਂ ਹੈਗਾ ਵੀ ਸਾਡੇ ਜਿੱਥੇ ਕਿ ਕਿਸੇ ਤਰ੍ਹਾਂ ਦੇ ਜਾਨ ਤੇ ਮਾਲ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਹੋਣ ਦੀ ਆਸ਼ੰਕਾ ਹੋਵੇ। ਪਰ ਫਿਰ ਵੀ ਸਾਡੇ ਅਫਸਰ ਸਾਹਿਬਾਨ ਸਾਰੇ ਮੁਸਤੈਦ ਨੇ। ਉਹ ਜਿੱਥੇ ਜਿੱਥੇ ਸਾਡੀਆਂ ਨਹਿਰਾਂ ਜਾਂ ਉੱਥੇ ਲੰਘਦੀਆਂ ਨੇ, ਉੱਥੇ ਉਹ ਸਫਾਈ ਕਰਾ ਰਹੇ ਨੇ ਡਰੇਨਸ ਦੀ, ਤੇ ਜਿੱਥੇ ਕਿਸੇ ਲੋੜ ਪੈਂਦੀ ਹੈ ਕਿਸੇ ਵਿਅਕਤੀ ਨੂੰ ਕਿਸੇ ਤਰ੍ਹਾਂ ਦੀ, ਉਹ ਮੁਹੱਈਆ ਕਰਾ ਰਹੇ ਆ। ਸਾਡੇ ਜਿਹੜੇ ਜ਼ਿਲ੍ਹੇ ਦੀਆਂ ਐਨ ਜੀ ਓਜ਼ ਨੇ, ਉਹਨਾਂ ਨੇ ਸਾਡੇ ਨਾਲ ਤਾਲਮੇਲ ਕੀਤਾ, ਕੈਮਿਸਟ ਐਸੋਸੀਏਸ਼ਨਸ ਨੇ ਤੇ I M A Bathinda, ਸਾਰਿਆਂ ਨਾਲ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਜੇ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੈ, ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਉਹਨਾਂ ਨੇ ਆਪ ਮੁਹਾਰੇ ਹੀ ਸਾਡੇ ਰੈੱਡ ਕਰਾਸ ਦੇ ਵਿੱਚ ਵੀ ਸਾਨੂੰ ਉਹਨਾਂ ਨੇ ਕੁਝ ਲੋਕਾਂ ਪੈਸੇ ਵੀ ਦਿੱਤੇ ਫੰਡਸ ਰੈੱਡ ਕਰਾਸ ਲਈ। ਉਹਨਾਂ ਨੇ ਜਿਹੜੀਆਂ ਖਾਣ ਦੀ ਵਸਤੂਆਂ ਜਾਂ ਬੇਜ਼ੁਬਾਨ ਜਾਨਵਰਾਂ ਲਈ ਕੈਟਲ ਫੀਡ ਚਾਹੀਦੀ ਹੈ, ਚਾਰਾ ਚਾਹੀਦਾ ਹੈ, ਉਹ ਸਾਨੂੰ ਉਹਨਾਂ ਨੇ ਮੁਹੱਈਆ ਕਰਾਇਆ ਹੈ। ਤੇ ਅਸੀਂ ਨੇੜੇ ਦੇ ਸਾਡੇ ਜਿਵੇਂ ਫਾਜ਼ਿਲਕਾ ਹੈ, ਫਿਰੋਜ਼ਪੁਰ ਹੈ, ਉੱਥੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ, ਡੀ ਸੀ ਸਾਹਿਬ ਨਾਲ ਤਾਲਮੇਲ ਕਰਾਇਆ ਹੈ, ਤੇ ਜੋ ਸਾਡੇ ਕੋਲ ਕਿਸੇ ਤਰ੍ਹਾਂ ਦੀ ਰਿਕੁਐਸਟ ਆ ਰਹੀ ਹੈ ਵੀ ਉਹ ਕਿਸ ਤਰ੍ਹਾਂ ਦਾ ਦਾਨ ਦੇਣਾ ਚਾਹੁੰਦੇ ਨੇ ਜਾਂ ਮਦਦ ਕਰਨਾ ਚਾਹੁੰਦੇ ਨੇ ਕਿਸੇ ਤਰੀਕੇ ਨਾਲ, ਤਾਂ ਅਸੀਂ ਉਹਨਾਂ ਦਾ ਤਾਲਮੇਲ ਡੀ ਸੀ ਫਿਰੋਜ਼ਪੁਰ ਤੇ ਡੀ ਸੀ ਫਾਜ਼ਿਲਕਾ ਨਾਲ ਕਰਾ ਰਹੇ ਹਾਂ। ਤੇ ਇਸ ਤੋਂ ਇਲਾਵਾ ਅਸੀਂ ਇਹੀ ਬੇਨਤੀ ਕਰਾਂਗੇ ਵੀ ਸਾਡੇ ਬਠਿੰਡੇ ਨੂੰ ਹਾਲੇ ਤੱਕ ਕਿਸੇ ਤਰ੍ਹਾਂ ਦੀ ਪਾਣੀ ਦਾ ਖਤਰਾ ਨਹੀਂ ਹੈ। ਫਿਰ ਵੀ ਜੇ ਕਿਸੇ ਸਾਡੇ ਭਰਾ ਨੂੰ, ਸਾਡੀ ਭੈਣ ਨੂੰ ਕਿਸੇ ਤਰ੍ਹਾਂ ਦੀ ਲੋੜ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਧੰਨਵਾਦ।
ਸਰ, ਜਿਸ ਤਰ੍ਹਾਂ ਦੇ ਅਹ, ਹਾਲਾਤ ਹੈ, ਮੌਸਮ ਵਿਭਾਗ ਅਨੁਸਾਰ ਵੀ ਅਗਲੇ ਦਿਨਾਂ ਦੇ ਵਿੱਚ ਹੋਰ ਬਾਰਿਸ਼ ਜਿਹੜੀ ਹੈ ਆ ਸਕਦੀ ਹੈ, ਉਸ ਨੂੰ ਲੈ ਕੇ ਸਾਡੇ ਵੱਲੋਂ ਫੁੱਲ ਤਿਆਰੀਆਂ ਕੀਤੀਆਂ ਗਈਆਂ ਨੇ?
ਹਾਂਜੀ ਹਾਂ, ਸਾਡੇ ਵੱਲ ਪੂਰੀ ਤਿਆਰੀ ਹੈਗੀ ਹੈ। ਸਾਡੇ ਕਿਸੇ ਵੀ ਤਰ੍ਹਾਂ ਦੀ ਆਫਤ ਦੇ ਵਿੱਚ ਅਸੀਂ ਨਜਿੱਠਣ ਲਈ ਤਿਆਰ ਹੈਗੇ ਹਾਂ, ਤੇ ਰੱਬ ਅੱਗੇ ਹੀ ਅਰਦਾਸ ਕਰਾਂਗੇ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹਾ ਮੌਕਾ ਨਾ ਦੇਖਣਾ ਪਵੇ।
Thank you.